ਮਹਾਂਤਰਾਮਦਾਸ ਜੀ ਨੇ ਤੇ ਦੇਰੇ ਜਿਹੜੇ ਸਪੋਕਸਪਰਸਨ ਨੇ ਉਹਨਾਂ ਨੇ ਖਲਾਸਾ ਸਾਰਾ ਕਰਤਾ ਇਹਦਾ ਐਂਗਲ ਇੱਕ ਹੋਰ ਹੈ ਪਰ ਹੁਣ ਤੇ ਤੁਸੀਂ ਬਾਬਾ ਜੀ ਨੇ ਸ਼ਰਧਾ ਨਾਲ ਦੱਸਿਆ ਕਿਉਂਕਿ 100 ਸਾਲ ਤੋਂ ਨੇੜੇ ਉਹ ਮਾੜੀਓ ਤੇ ਲੋਕਾ ਸ਼ਰਧਾ ਕੇਂਦਰ ਹੈ ਤੇ ਭਾਈ ਸਾਹਿਬ ਨੇ ਲੀਗਲੀ ਦੱਸਿਆ ਜਿਹੜਾ ਮੈਂ ਐਂਗਲ ਦੱਸਣ ਲੱਗਾ ਉਹ ਸੁਣ ਕੇ ਸ਼ਾਇਦ ਤੁਹਾਡੇ ਰੌਂਗ ਤੇ ਨਾ ਖੜੇ ਹੋ ਜਾਣ ਕਿਤੇ ਕਿਉਂਕਿ ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ ਇੱਥੇ ਮੈਨੂੰ ਪਾਰਟੀ ਨਾਲ ਆਣਾ ਪੈਣਾ ਮੈਂ ਗੁਸਤਾਖੀ ਦੀ ਮਾਫ਼ੀ ਮੰਗਲਾਂ ਪਹਿਲਾਂ ਕਿਉਂਕਿ ਉਹ ਗੱਲ ਖੁੱਲਣੀ ਨਹੀਂ ਹੈ ਜਿਵੇਂ ਕਹਿ ਰਹੇ ਵੀ ਇਹ ਪ੍ਰੈਸ ਕਾਨਫਰੈਂਸ ਨੇ ਕੋਨ ਨਹੀਂ ਇਹਦਾ 10 ਮਸ ਵੱਡਾ ਨਹੀਂ ਹੋਣਾ ਜੇ ਮੈਂ ਗੱਲ ਨਾਲ ਦੱਸਾਂ ਹੋਇਆ ਕੀ ਕਿ ਸਰਕਾਰ ਅਸੀਂ ਲੈਂਡ ਗ੍ਰੈਬਿੰਗ ਕਹਿੰਦੇ ਆ ਗ੍ਰੈਬਿੰਗ ਮਤਲਬ ਜ਼ਮੀਨ ਖੋਣਾ ਦੱਬਣਾ ਤੇ ਹੜਪਣਾ ਸਰਕਾਰ ਲੈਂਡ ਪੂਲਿੰਗ ਕਹਿ ਕੇ ਸਕੀਮ ਲੈ ਕੇ ਆਈ ਸੀ ਕਮਾਲ ਦੀ ਗੱਲ ਹੈ ਕਿ ਮੈਂ ਕਾਲੀਦੋਲਾ ਜ਼ਿਲ੍ਹਾ ਬਰਨਾਂ ਆ ਅਸੀਂ ਉਹਦੇ ਖਿਲਾਫ ਲੜਾਈ ਲੜੀ ਤਿੰਨ ਧਰਨੇ ਦਿੱਤੇ ਚੌਥਾ ਤਾਂਨਾ ਪਟਿਆਲਾ ਆਇਆ ਸੀ ਦਾਸ ਦੀ ਵੀ ਜ਼ਿੰਮੇਵਾਰੀ ਸੀ ਉਹਦੇ ਵਿੱਚ ਬਿਆਹ ਤੇ ਬਰਨਾਂ ਤੇ ਮੇਰੀ ਮੁੱਖ ਜ਼ਿੰਮੇਵਾਰੀ ਸੀ ਚੌਥੇ ਥਾਣੇ ਸਰਕਾਰ ਨੌਕਆਊਟ ਗਈ ਹੈ ਤੁਸੀਂ ਸਾਵੇ ਦੇਖਣਾਗੇ ਪੌਜੀਟਿਵ ਆਪਸ ਲੈ ਲਈ ਇਹ ਮੈਂ ਦੱਸੂਗਾ ਕਿਉਂ ਗਹਿਰਾ ਮੈਂ ਗੱਲ ਹੈ ਉਹਦੇ ਵਿੱਚ ਹੋਇਆ ਕਿ ਉਸ ਦੀ ਵਾਪਸ ਜਦੋਂ ਲਈ ਉਸ ਤੋਂ ਪਹਿਲਾਂ ਮੋਰਚਾ ਲਾਨ ਕਰਦਾ ਸੀ ਅਕਾਲੀ ਦਲ ਨੇ ਮੋਹਾਲੀ ਚ ਚਲੋ ਬਹੁਤ ਗੱਲ ਚਾਹੀਏ ਗੱਲ ਨੂੰ ਪਰੇ ਰੱਖੇ ਸੰਕੋਚੀ ਗੱਲ ਨੂੰ ਸਰਕਾਰ ਨੂੰ ਉਸ ਨੂੰ ਚਾਹੀਦਾ ਰੁਪਈਆ ਸਰਕਾਰ ਆ ਕਰਪਟ ਤੇ ਇਸ ਦਾ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ ਦਾ ਇਕਨੋਮਿਕਲੀ ਤੁਸੀਂ ਦੇਖ ਰਹੇ ਹੋ 25 ਬਿਆਚ ਇਸ ਟ੍ਰੈਂਪ ਪੰਜਾਬ ਸਭ ਤੋਂ ਪਿਛਲੇ ਪਾਸੇ ਫਿਰਦਾ ਹੋਰ ਸਰਕਾਰ ਨੇ ਕੀਤਾ ਕੀ ਸੀ ਕਿ ਥੋੜੀ ਜਿਹੀ ਜ਼ਮੀਨਾਂ ਦੱਬ ਕੇ ਉਹ ਤੇ ਲੋਨ ਲੈਣਾ ਚਾਹੁੰਦੀ ਸਰਕਾਰ ਤੋਂ ਕੁਝ ਜਿਹੜੇ ਵਾਅਦੇ ਕਰੇ 50 ਦੇ ਲੋਕਾਂ ਨਾਲ ਉਹਦਾ ਡਰਾਮਾ ਕਰ ਲਈ ਪਿੰਨਾ ਸਾਲ ਕੇ ਰਹਿ ਗਿਆ ਉਹਰੇ ਹੁਣ ਉਹ ਤਾਂ ਸਰਕਾਰ ਘਪਾਟ ਹੋ ਗਈ ਪਾਲਸੀ ਵਾਪਸ ਹੋ ਗਈ ਸਰਕਾਰ ਦਾ ਰੁਪਈਆ ਹੱਥ ਤੇ ਰਹਿ ਨਹੀਂ ਨਾ ਤਾਂ ਇਹ ਹੈਕਾਂ ਦੀ ਪੈਸੇ ਲੈਣ ਦੇ ਲਈ ਬਿਲਡਰ ਦੋ ਲਾਪਰ ਹੈ ਕੇਜਰੀਵਾਲ ਸਾਹਿਬ ਨੂੰ ਤੇ ਨਾ ਸਰਕਾਰ ਨੂੰ ਉੱਪਰ ਜੇ ਕੁਝ ਲਾਪਰਿਆ ਹੁਣ ਸਰਕਾਰ ਨੇ ਕਿਹਾ ਕਿ ਹੋਇਆ ਕੀ ਹੈ 57 ਦਿਨਾਂ ਦੇ ਵਿੱਚ ਸਰਕਾਰ ਨੂੰ ਪੈਸਾ ਚਾਹੀਦਾ ਹੈ ਸਰਕਾਰ ਨੇ ਪ੍ਰਸ਼ਾਸਨ ਟਾਈਟ ਕੀਤਾ ਤੇ ਤੁਸੀਂ ਜਿੰਨੇ ਵੀ ਇਹ ਜੀ ਕੋਈ ਪੈਂਟਿੰਗ ਮਸਲੇ ਪਏ ਨੇ ਕੋਟਾਂ 'ਚ ਚਾਹੇ ਲੀਗਲ ਇਲੀਗਲ ਸਾਰੇ ਢਾਕੇ ਵੇਚ ਕੇ ਰੈਵਨਿਊ ਜਨਰੇਟ ਕਰੋ ਸਰਕਾਰੋ ਕੀ ਅੰਨੀ ਔਰ ਤੁਸੀਂ ਠੰਡੀ ਖੂਈ ਤੇ ਗੁਰਦੁਆਰਾ ਸਾਹਿਬ ਦੀ ਕੰਧ ਢਾਤੀ ਚਲੋ ਲੀਗਲ ਇਲੀਗਲ ਬਾਤ ਦੀ ਗੱਲਾਂ ਨੇ ਗੱਲ ਐ ਵੀ ਉੱਥੇ ਜਿਹੜੇ ਮੁਲਾਜ਼ਮ ਗਏ ਆਪ ਸ਼ਬਦ ਬੋਲ ਕੇ ਆਏ ਆਪਣੇ ਉਹਦੇ ਬਾਰੇ ਨਿਸ਼ਾਨ ਸਾਹਿਬ ਬਾਰੇ ਇੱਕ ਮੈਨੂੰ ਵੀਰ ਦਾ ਸ਼ਹਿਰ 'ਚ ਫੋਨ ਆਇਆ ਮੈਨੂੰ ਕਹਿੰਦਾ ਜੀ ਮਹਾਰਾਜ ਦਾ ਪ੍ਰਕਾਸ਼ਤ ਹੈ ਨਹੀਂ ਸੀ ਮੈਂ ਕਹਾ ਵੱਡੇ ਵੀ ਤੈਨੂੰ ਪਤਾ ਹੀ ਨਹੀਂ ਹੈ ਜਦੋਂ ਸਿੰਘਰदास ਸੋਧ ਦਿੰਦੇ ਨੇ ਤੇ ਨਿਸ਼ਾਨ ਸਾਹਿਬ ਗੱਡ ਦਿੱਤਾ ਜਾਂਦਾ ਉਹ ਮੁਰਕੇ ਕੋਈ ਉਹਨੂੰ ਪਾਟ ਨਹੀਂ ਸਕਦਾ ਉਹਦੀ ਕਰੋਗਾਇਤ ਹੈ ਤੇ ਮਰਿਆਦਾ ਹੈ ਉਹਨੇ ਬੇਦਬੀ ਹੋਈ ਇਹ ਸਾਰਾ ਇੰਟਰਨੈਟ ਹੈ ਇਹ ਪ੍ਰਸ਼ਾਸਨ ਸਾਰੀਆਂ ਜ਼ਮੀਨਾਂ ਨੂੰ ਇਕੱਠਾ ਕਰਕੇ ਕਿਸੇ ਨੂੰ ਥਾਪਰ ਕੋਲ ਵੇਚ ਲੋ ਫਿਰਦਾ ਕਿਸੇ ਦੇ ਸ਼ੋਰੂਮ ਕੱਟਣ ਨੂੰ ਫਿਰਦਾ ਐਸਸੀਓ ਕੱਟਣ ਨੂੰ ਤੇ ਬੂਥ ਕੱਟਣ ਨੂੰ ਫਿਰਦਾ ਸਾਰਾ ਰੈਵਨਿਊ ਜਨਰੇਟ ਕਰਨਾ ਚਾਹ ਰਹੇ ਨੇ ਲੀਗਲ ਇਲੀਗਲ ਤਰੀਕੇ ਨਾਲ ਸਰਕਾਰ ਅੰਨੀ ਹੋਈ ਫੇਰਦੀ ਹੈ ਇਹ ਵੀ ਭੁੱਲ ਗਏ ਕਿ ਲੋਕਾਂ ਦੀ ਸ਼ਰਧਾ ਦਾ ਕੇਂਦਰ ਕੀ ਹੁੰਦਾ ਬਾਬਰੀ ਮਸਜਿਦ ਢਾਣ ਵਾਲੇ ਬਾਬਰ ਨੂੰ ਅਜੇ ਤੱਕ ਲੋਕ ਭੁੱਲੇ ਨਹੀਂ ਇਸ ਦੇਸ਼ ਦੇ ਵਿੱਚ ਤੇ ਤੁਸੀਂ ਗੁਰਦੁਆਰੇ ਢਾ ਰਹੇ ਹੋ ਇਥੇ ਸ਼ਿਮੰਦਰ ਟਾਉਨ ਨੂੰ ਫਿਰਦੇ ਨੇ ਦੇਖੋ ਲੋਕਾਂ ਦਾ ਕੀ ਦਾ ਹੁੰਦਾ ਮੈਂ ਬੇਨਤੀ ਕਰਨਾ ਚਾਹੁੰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਰਕਾਰ ਨੂੰ ਕਿ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਨਾ ਕਰੋ ਫੇਰ ਮੁੜ ਕੇ ਦੇਖੋ ਮੈਂ ਨਾ ਤਾਂ ਮੈਂ ਇੱਥੇ ਇਕੱਲੇ ਗੁਰਦੁਆਰੇ ਲਈ ਗੱਲ ਕਰ ਰਿਹਾ ਨਾ ਮੰਦਰ ਲਈ ਕਰ ਰਿਹਾ ਅਸੀਂ ਸਰਬ ਧਰਮ ਮਿਲਵਰਤਨ ਦੇ ਦੀ ਇੱਕ ਤਰੀਕੇ ਨਾਲ ਲੜਾਈ ਲੜਨਾ ਚਾਹੁੰਦੇ ਆ ਤੇ ਮੈਂ ਜੇ ਇੱਥੇ ਆਇਆ ਕੱਲ ਬਾਬਾ ਜੀ ਨਾਲ ਮੇਰੀ ਗੱਲ ਹੋਈ ਹੈ ਤਾਂ ਅਸੀਂ ਡਟ ਕੇ ਨਾਲ ਖੜੇ ਆ ਲੀਗਲੀ ਤੌਰ ਤੇ ਕਾਨੂੰਨੀ ਤੌਰ ਤੇ ਜਜਬਾਤੀ ਤੌਰ ਤੇ ਤੇ ਜ਼ਮੀਨੀ ਤੌਰ ਤੇ ਉਹਦੇ ਵੀ ਜਿੱਦਾਂ ਠੰਡੀ ਖੋਈ ਹੋਇਆ ਸੀ ਉਹਦੇ ਨੇ ਦੀਵਾਰ ਦੀ ਉਸਾਰੀ ਕਰਾ ਕੇ ਆਏ ਸੀ ਉਹ ਉਹ ਬਾਅਦ ਦੀ ਗੱਲ ਹੈ ਤਰੀਕੇ ਨਾਲ ਜਾਂਦੇ ਇੱਕ ਉਹਨਾਂ ਨੇ ਪ੍ਰਸ਼ਾਸਨ ਦੇ ਇੱਕ ਮੁਲਾਜ਼ਮ ਚੁਭਾਇਆ ਹੋਇਆ ਉਹ ਜਿੱਥੇ ਜਾਂਦਾ ਆਪਸ਼ਬਦ ਬੋਲਦਾ ਮੈਂ ਫੇਰ ਹੈਰਾਨ ਰਹਿ ਗਿਆ ਕਿ ਇੱਥੇ ਬਾਬਾ ਜੀ ਦੇ ਇੱਥੇ ਵੀ ਜਦ ਆਏ ਨੇ ਤੇ ਮਾੜੀ ਤੇ ਵੀ ਬੜਾ ਮੰਦਾ ਗੁਰੂ ਕਹਿੰਦੇ ਮੈਂ ਫੇਰ ਪੁੱਛਿਆ ਬੰਦਾ ਕੌਣ ਸੀ ਕਹਿੰਦਾ ਬੰਦਾ ਉਹੀ ਜਿਹੜਾ ਉੱਥੇ ਵੀ ਬੇਅਦਬੀ ਪਰੇ ਸ਼ਬਦ ਬੋਲ ਕੇ ਆਏ ਸੀ ਨਿਸ਼ਾਨ ਸਾਹਿਬ ਬਾਰੇ ਚਲੋ ਮੈਂ ਬੜਾ ਇੱਕ ਗੱਲ ਚ ਨਿਜਾਣਾ ਚਾਹੁੰਦਾ ਮੈਂ ਤਾਂ ਇਹ ਦੱਸਣਾ ਚਾਹੁੰਦਾ ਜੀ ਸਰਕਾਰ ਇਹ ਸਾਰੀਆਂ ਜ਼ਮੀਨਾਂ ਤੋਂ ਪੈਸਾ ਕੱਢ ਕੇ ਕਿਹੜੇ ਝੂਠੇ ਬਹਿਦੇ ਕਿਤੇ ਸੀ ਜਾਂ ਸੱਚੇ ਕਰੇ ਸੀ ਹੁਣ ਉਹਨਾਂ ਉਹਨਾਂ ਤੇ ਨਿਪਾ ਪੋਚੇ ਕਰਨਾ ਚਾਹੁੰਦੀ ਹੈ ਉਹਦੇ ਲਈ ਸਾਰਾ ਡਰਾਮਾ ਚੱਲ ਰਿਹਾ ਤੇ ਰੁਕਣਾ ਨਹੀਂ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਸਾਰੀ ਕਿਸਾਨ ਯੂਨੀਅਨਾਂ ਨੂੰ ਸਾਰੇ ਧਾਰਮਿਕ ਜਥੇਬੰਦੀਆਂ ਨੂੰ ਸਿਆਸੀ ਜਥੇਬੰਦੀਆਂ ਨੂੰ ਇੱਕ ਹੋ ਕੇ ਸਰਕਾਰ ਦੇ ਮਨਸੂਬੇ ਤੇ ਪਾਣੀ ਫੇਰਨਾ ਪੈਣਾ ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਇਸ ਧਰਤੀ ਦਾ ਅੱਜ ਤੱਕ ਤਰਨੇ ਦਾ ਤੱਕ ਇਹ ਦੰਗੇ ਨਹੀਂ ਹੋਏ ਜਦ ਸਾਰਾ ਦੇਸ਼ ਹੀ ਬਲਦਾ ਹੁੰਦਾ ਤਾਂ ਪੰਜਾਬ ਸ਼ਾਂਤ ਹੁੰਦਾ ਹੈ ਪੰਜਾਬ ਦੇ ਲੋਕ ਕੋ ਗੁਰੂਆਂ ਪੀਰਾਂ ਦੀ ਪਗਮਰਾ ਦੀ ਹਰੇ ਭਾਈਚਾਰੇ ਦਾ ਤਿਉਹਾਰ ਤੇ ਹਰੇ ਭਾਈਚਾਰਾ ਹਰੇ ਤਿਹਾਰ ਹਰੇ ਗੁਰਪੂਰ ਦੀਵਾਲੀ ਦੁਸ਼ਹਿਰਾ ਮਾਜੀ ਗੁੱਗਾ ਮਾੜੀ ਦੇ ਉੱਥੇ ਸੀ ਤੇ ਨਾਲ ਪਿੰਡਾਂ ਸਵਾਜਪੁਰ ਛੰਡੀ ਦੇ ਕੇ ਆਇਆ ਉਹ ਬਸ ਨੇ ਬਾਗੜ ਜਾਣਾ ਜੀ ਰਾਜਸਥਾਨ ਤੇ ਗੱਲ ਇਹ ਨਹੀਂ ਹੈ ਤੁਸੀਂ ਇਹਨੂੰ ਛੋਟਾ ਨਾ ਸਮਝੋ ਤੁਸੀਂ ਹੱਥ ਨਾ ਪਾ ਲਓ ਮੈਂ ਫੇਰ ਬੇਨਤੀ ਕਰਦਾ ਜੁਣਾ ਇਹਨੇ ਵੱਡਾ ਮੁੱਦਾ ਬਣ ਜਾਣਾ ਹੈ ਸਰਕਾਰ ਨੂੰ ਭੱਜ ਭੱਜਣ ਨੂੰ ਰਾਣੀ ਥੋਣਾ ਤੇ ਮੁਲਾਜ਼ਮਾਂ ਨੂੰ ਬੇਜ਼ਗਾਨਾ ਚੋਣਾ ਹੁਣ ਤੱਕ ਅਸੀਂ ਕਿਸੇ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ ਜੇ ਕੋਈ ਮੁਲਾਜ਼ਮ ਹੈ ਗੁੰਡਾਗਰਦੀ ਦੇ ਭਰੇ ਸ਼ਬਦ ਬੋਲੂਗਾ ਗੁੰਡਾਗਰਦੀ ਦੀ ਕੋਸ਼ਿਸ਼ ਕਰੂਗਾ ਜਿਹਦੇ ਬਾਰੇ ਮੈਂ ਕਹਿ ਰਿਹਾ ਸੁਣ ਰਿਹਾ ਹੋਊਗਾ ਉਹ ਸਮਝ ਆ ਗਈ ਹੋਣੀ ਕੱਬੇ ਸਜੇ ਪੁੱਛਦੇ ਹੋ ਕਿ ਕਾਹੇ ਜੇ ਸ਼ਬਦ ਬੋਲਦੇ ਹੋ ਇਹ ਸ਼ਬਦ ਨਹੀਂ ਬੋਲਦੇ ਅਸੀਂ ਅੜਦੇ ਵੀ ਆਂ ਖੜਦੇ ਵੀ ਤੇ ਲੜਦੇ ਵੀ ਆਂ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ